ਅਯੁੱਧਿਆ ਵਿਖੇ ਸ੍ਰੀ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਬਰਨਾਲਾ ਰਾਮ ਜੀ ਦੇ ਰੰਗ ਵਿੱਚ ਰੰਗਿਆ ਗਿਆ। ਜਗ੍ਹਾ ਜਗ੍ਹਾ ਤੇ ਸ੍ਰੀ ਰਾਮ ਜੀ ਦੇ ਝੰਡੇ ਅਤੇ ਥਾਂ ਥਾਂ ਤੇ ਸ਼ਰਧਾਲੂਆਂ ਨੇ ਆਪਣੀ ਸ਼ਰਧਾ ਦੇ ਨਾਲ ਲੰਗਰ ਲਗਾਏ। ਇਉਂ ਜਾਪਦਾ ਸੀ ਕਿ ਸਮੁੱਚਾ ਬਰਨਾਲਾ ਹੀ ਜਿਵੇਂ ਅਯੁੱਧਿਆ ਬਣ ਗਿਆ ਹੋਵੇ। ਸਾਰਾ ਬਰਨਾਲਾ ਹੀ ਜੈ ਸ੍ਰੀ ਰਾਮ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ। ਰਾਮ ਭਗਤਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਮਠਿਆਈਆਂ, ਫਰੂਟ ਵੰਡ ਕੇ ਅਤੇ ਨੱਚ ਕੇ ਅਯੁੱਧਿਆ ਵਿਖੇ ਸ੍ਰੀ ਰਾਮ ਜੀ ਦੇ ਮੰਦਿਰ ਦੀ ਸਥਾਪਨਾ ਦੀ ਖੁਸ਼ੀ ਮਨਾਈ।
ਅੱਜ ਇੱਕ ਬਹੁਤ ਸ਼ੁਭ ਦਿਹਾੜਾ ਜੀ। ਜਿੰਨਾ ਇਸ ਚੀਜ਼ ਦੀ ਪ੍ਰਸ਼ੰਸਾ ਕੀਤੀ ਜਾਵੇ ਓਨੀ ਘੱਟ ਆ। 550 ਸਾਲ ਤੋਂ ਬਾਅਦ ਰਾਮ ਜੀ, ਰਾਮ ਲੱਲਾ ਜੀ ਅੱਜ ਅਯੋਧਿਆ ਦੇ ਵਿੱਚ ਪ੍ਰਵੇਸ਼ ਕਰ ਰਹੇ ਨੇ। ਇਹ ਰਾਮ ਦਾ ਯੁੱਗ ਆ ਰਿਹਾ, ਜਿਹੜਾ ਕਲਯੁੱਗ ਉਹ ਖਤਮ ਹੋ ਜਾਣਾ। ਬਹੁਤ ਵਧੀਆ ਜਿਹੜਾ ਨਰਿੰਦਰ ਮੋਦੀ ਜੀ ਨੇ ਇੱਕ ਉਪਾਅ ਕੀਤਾ, ਜਿਹੜੀ ਸਥਾਪਨਾ ਕੀਤੀ ਆ ਰਾਮ ਲੱਲਾ ਜੀ ਦੀ ਅੱਜ, ਇਹਦੇ ਕਰਕੇ ਅਸੀਂ ਬਹੁਤ ਖੁਸ਼ ਹਾਂ। ਖਾਸ ਕਰਕੇ ਬਰਨਾਲਾ ਸ਼ਹਿਰ ਜਿਹੜਾ ਇੱਕ ਬਹੁਤ ਧਾਰਮਿਕ ਸ਼ਹਿਰ ਆ, ਮੋਦੀ ਜੀ ਨੇ ਉਹ ਕੰਮ ਕੀਤੇ ਆ ਜਿਹੜਾ ਕੋਈ ਕੰਮ ਕਰ ਨਹੀਂ ਸਕਦਾ, ਚਾਹੇ ਉਹ ਧਾਰਮਿਕ ਹੋਵੇ, ਚਾਹੇ ਉਹ ਵਿਕਾਸ ਦਾ ਹੋਵੇ, ਚਾਹੇ ਮਹਿਲਾਵਾਂ ਦੇ ਲਈ, ਕਿਸੇ ਵੀ ਵਰਗ ਦੇ ਲਈ, ਗਰੀਬਾਂ ਦੇ ਲਈ, ਹਰੇਕ ਦੇ ਲਈ ਅੱਜ ਕੰਮ ਹੋਇਆ। ਹਿੰਦੁਸਤਾਨ ਦੀ ਅੱਜ ਵਾਹ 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 ਸਾਰੇ ਦੁਨੀਆ 'ਚ ਹੋ ਰਹੀ ਆ। ਤੁਸੀਂ ਬਰਤਾਨੀਆ ਦੀ ਪਾਰਲੀਮੈਂਟ ਦੇ ਵਿੱਚ ਦੇਖੋ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਦੇ ਨਾਅਰੇ ਲੱਗ ਰਹੇ ਆ। ਤੇ ਉੱਤੇ ਨਿਊਜ਼ੀਲੈਂਡ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਜਿਵੇਂ ਬਰਨਾਲੇ ਦਾ ਸ਼ਹਿਰ ਸਜਾਇਆ, ਇਸ ਤਰੀਕੇ ਨਾਲ ਸਾਰਾ ਕੈਲੀਫੋਰਨੀਆ ਸਜਾਇਆ ਹੋਇਆ। ਸੋ ਦੁਨੀਆ ਦੇ ਵਿੱਚ ਅੱਜ ਹਿੰਦੁਸਤਾਨ ਇੱਕ ਬਹੁਤ ਵੱਡੀ ਤਾਕਤ ਬਣ ਕੇ ਉੱਭਰ ਰਿਹਾ ਹੈ। ਇਹ ਸ੍ਰੀ ਨਰਿੰਦਰ ਮੋਦੀ ਜੀ, ਭਾਰਤੀ ਜਨਤਾ ਪਾਰਟੀ ਔਰ ਸਾਰਾ ਦੇਸ਼ ਅੱਜ ਖੁਸ਼ੀ ਮਨਾ ਰਿਹਾ ਹੈ, ਸਾਰਾ ਵਰਲਡ ਅੱਜ ਖੁਸ਼ੀ ਮਨਾ ਰਿਹਾ ਹੈ ਕਿ ਜਿਹੜਾ 550 ਸਾਲ ਤੋਂ ਬਾਅਦ ਰਾਮ ਮੰਦਿਰ ਬਣਿਆ। ਅੱਜ ਰਾਮ ਮੰਦਿਰ ਬਣਨ ਦੇ ਨਾਲ ਆਪਣਾ ਇੱਕ ਦੇਸ਼ ਜਿਹੜਾ ਹੈ ਉਹ ਸਾਰਾ ਇਕੱਠਾ ਹੋ ਗਿਆ। ਸਾਰੀਆਂ ਧਾਰਮਿਕ ਜਾਤੀਆਂ ਸਭ ਇਕੱਠੀਆਂ ਨੇ, ਸਿਆਸਤ ਤੋਂ ਉੱਪਰ ਉੱਠ ਕੇ ਸਾਰੇ ਆਪਾਂ ਇਕੱਠੇ ਆ। ਅੱਜ ਸਾਰੇ ਖੁਸ਼ੀਆਂ ਮਨਾ ਰਹੇ ਆ। ਕੋਈ ਕਹਿ ਰਿਹਾ ਦੀਵਾਲੀ ਵਾਲਾ ਮਾਹੌਲ ਆ, ਮੈਂ ਕਿਹਾ ਦੀਵਾਲੀ ਤੋਂ ਵੀ 100 ਗੁਣੇ ਜ਼ਿਆਦਾ ਵੱਡਾ ਮਾਹੌਲ ਆ ਅੱਜ। ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।